ਹੈਲੋ, ਹਾਂਜੀ, ਕੀ ਹਾਲ ਹੈ ਜੀ? ਲੁਧਿਆਣੇ ਸਵੇਰੇ ਚਾਰ ਵਜੇ ਤੋਂ ਮੀਂਹ ਕਾਫੀ ਜ਼ਿਆਦਾ ਪੈ ਰਿਹਾ। ਆਪਾਂ ਚੱਲੇ ਸੀ ਕੰਮ ਤੋਂ ਪਿੰਡ ਪਿੰਡ ਵੱਲ ਚੱਲੇ ਸੀ ਅਤੇ ਰਸਤੇ 'ਚ ਸਵੇਰ ਦਾ ਮੀਂਹ ਪਿਆ ਹੋਇਆ ਚਾਰ ਵਜੇ ਦਾ, ਪੰਜ ਛੇ ਵਜੇ ਤੱਕ ਪੈਂਦਾ ਰਿਹਾ ਵਾ ਅਤੇ ਹੁਣ ਥੋੜ੍ਹਾ ਜਿਹਾ ਹਟ ਗਿਆ।
ਓ ਬਾਈ, ਕੀ ਹਾਲ ਆ? ਉਹ ਮੇਰਾ ਸਈਆਂ ਥਾਣੇਦਾਰ ਚਲਾਵੇ ਜਿਪਸੀ। ਮੁੱਲਾਪੁਰ ਪੈ ਗਿਆ ਬਾਈ ਮੀਂਹ ਪੂਰਾ ਫੁੱਲ, ਤੇ ਮੈਂ ਸੀਗਾ ਹੁਣ ਬੱਦੋਵਾਲ। ਬੱਦੋਵਾਲ ਤੋਂ ਬਸ ਆਪਾਂ ਪਹੁੰਚਣ ਵਾਲੇ ਆਪਣੇ ਪਿੰਡ। ਪਿੰਡ ਦੇ ਰਾਹ ਤੇ ਮੀਂਹ ਪਿਆ ਹੋਇਆ ਫੁੱਲ ਪੂਰਾ। ਉਹ ਮੇਰਾ ਸੋਹਣੀਏ, ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਓ ਨੀ ਰੱਬ ਕਰੇ ਮੈਂ ਮਰ ਜਾਵਾਂ। ਦੁਨੀਆ ਨੂੰ ਛੱਡ ਦੁਨੀਆ ਦੁਨੀਆ ਨੂੰ ਛੱਡ, ਦੁਨੀਆ ਤੋਂ ਡਰ ਕੇ ਜੇ ਤੈਨੂੰ ਛੱਡ ਜਾਵਾਂ, ਨੀ ਰੱਬ।
ਮੀਂਹ ਜ਼ਿਆਦਾ ਤੇਜ਼ ਹੋ ਗਿਆ, ਤਾਂ ਕਰਕੇ ਆਪਾਂ ਰਸਤੇ ਵਿੱਚ ਖੜ੍ਹ ਗਏ,
ਰੁਕ ਗਏ ਸੀਗੇ
ਥੱਲੇ ਰੁਕੇ ਸੀਗੇ ਥੋੜ੍ਹਾ ਟਾਈਮ ਮੀਂਹ ਕਰਕੇ। ਚਲੋ ਜੀ, ਹਟ ਗਿਆ ਮੀਂਹ, ਚਲੋ ਚੱਲੀਏ ਆਪਾਂ ਪਿੰਡ ਨੂੰ।
ਸੋਹਣੀਏ, ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਰੱਬ ਕਰੇ ਮੈਂ ਮਰ ਜਾਵਾਂ। ਓ ਰੱਬ ਕਰੇ ਮੈਂ ਮਰ ਜਾਵਾਂ। ਮੁਖ ਤੇਰਾ ਦੇਖ ਕੇ ਚੰਨ ਸ਼ਰਮਾਉਂਦਾ, ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਮੁਖ ਤੇਰਾ ਵੇਖ ਕੇ ਚੰਨ ਸ਼ਰਮਾਉਂਦਾ, ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ। ਕਦੀ ਵੀ ਜੇ ਤੇਰੇ ਕੋਲੋਂ ਪੱਲਾ ਮੈਂ ਛੁਡਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ।
ਅੱਲਾ ਕਰੇ ਮੈਂ ਮਰ ਜਾ। ਸੋਹਣੀਏ ਜੇ ਰੱਬ ਵੀ ਬਣਾ ਕੇ ਤੈਨੂੰ ਪਛਤਾਉਂਦਾ, ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਵਾਂ, ਨੀ ਰੱਬ ਕਰੇ ਮੈਂ ਮਰ ਜਾ। ਓ ਨੀ ਅੱਲਾ ਕਰੇ ਮੈਂ ਮਰ ਜਾ। ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਂ। ਚੜ੍ਹਦੀ ਜਵਾਨੀ ਤੇਰੀ ਨਸ਼ੇ ਦਾ ਖੁਮਾਰ।
ਓਕੇ ਜੀ, ਫਿਰ ਮਿਲਦੇ ਹਾਂ ਪਿੰਡ ਪਹੁੰਚ ਕੇ ਆਪਾਂ ਹੁਣ। ਮਿਲਦੇ ਹਾਂ ਫਿਰ।
ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਵਾਂ, ਨੀ ਰੱਬ ਕਰੇ ਮੈਂ ਮਰ ਜਾ। ਨੀ ਅੱਲਾ ਕਰੇ ਮੈਂ ਮਰ ਜਾ।